ਸਾਂਝ ਤੋਂ ਬਿਨਾਂ ਕੁਝ ਵੀ ਸਾਫ਼ ਨਹੀਂ ਹੁੰਦਾ। ਆਓ ਫਿਰ ਇਸ ਵਿਹੜੇ ਦੇ ਵਿੱਚ ਗੱਲਾਂ ਬਾਤਾਂ ਕਰੀਏ, ਨਾਲ ਦੀ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਵਾਧੇ ਕਰੀਏ ਕੁਝ ਖਾਸ ਗੱਲਾਂ ਦੇ। ਉਸ ਖਾਸ ਗੱਲਾਂ ਤੋਂ ਪਹਿਲਾਂ ਖੂਬਸੂਰਤ ਸੁਨੇਹਾ ਸੁਨੇਹਾ ਇਹ ਹੈ ਕਿ ਇੱਕ ਸਦੀ ਹੈ ਨਾ, ਤੇ ਉਹਦਾ ਚੌਥਾ ਹਿੱਸਾ ਹੋ ਗਿਆ ਜੀ। ਸਦੀ ਹੋਣ ਤੋਂ ਪਹਿਲਾਂ ਚੌਥਾ ਹਿੱਸਾ ਹੋ ਗਿਆ, ਭਾਵ ਪੱਚੀ ਵਰੇ ਹੋ ਗਏ ਵੇਈਂ ਦੀ ਕਾਰ ਸੇਵਾ ਚੱਲਦਿਆਂ ਨੂੰ। ਲਗਾਤਾਰ ਕਾਰ ਸੇਵਾ ਜਦੋਂ ਸ਼ੁਰੂ ਕੀਤੀ ਸੀ, ਉਸ ਤੋਂ ਬਾਅਦ ਵਿੱਚ ਪਹਿਲਾਂ ਤਾਂ ਵੇਈਂ ਨੂੰ ਸਾਫ਼ ਕਰਨਾ, ਕਿਉਂਕਿ ਕਾਲੀ ਵੇਈਂ ਬਹੁਤ ਪਲੀਤ ਹੋ ਚੁੱਕੀ ਸੀ। ਪਲੀਤ ਹੋਈ ਵੇਈਂ ਨੂੰ ਸਾਫ਼ ਕਰਨਾ, ਫਿਰ ਬਾਅਦ ਵਿੱਚ ਉਹਦਾ ਵਹਾਅ ਉਸੇ ਤਰ੍ਹਾਂ ਰਹਿਣਾ, ਕਿਨਾਰਿਆਂ ਨੂੰ ਸਾਫ਼ ਸੁਥਰਾ ਬਣਾਉਣਾ, ਕੋਈ ਵੀ ਰੁੱਖ ਜਿਹੜਾ ਉਸ ਟਾਈਮ ਵੀ ਵੇਈਂ ਦੇ ਕੰਢੇ ਸੀ ਉਹਨੂੰ ਭੋਰਾ ਵੀ ਨੁਕਸਾਨ ਨਾ ਕਰਨਾ, ਹੋਰ ਰੁੱਖ ਲਾ ਦੇਣੇ ਅਤੇ ਘਾਟਾਂ ਨੂੰ ਖੂਬਸੂਰਤ ਬਣਾਉਣ ਦੇ ਲਈ ਸਮੇਂ-ਸਮੇਂ 'ਤੇ ਉਹਨਾਂ ਦੀ ਰੰਗ ਰੋਗਨ, ਦੇਖ ਰੇਖ, ਸਾਰਾ ਕੁਝ, ਅਤੇ ਜਿਹੜੀ ਲਾਈਟਿੰਗ ਦਾ ਪ੍ਰਬੰਧ ਆ ਅਤੇ ਰੋਜ਼ ਸਾਫ਼ ਸਫਾਈ ਦਾ ਪ੍ਰਬੰਧ ਆ, ਇਹ ਸਾਰੀਆਂ ਚੀਜ਼ਾਂ ਦੀ ਵਿਉਂਤਬੰਦੀ ਦੇਖੋ ਕਿਹੜੇ ਹਿਸਾਬ ਨਾਲ ਬਣੀ। ਸੋਚ ਸਕਦੇ ਹਾਂ, ਕਿਉਂਕਿ ਇੱਕ ਵਾਰੀ ਚੀਜ਼ ਨੂੰ ਬਣਾ ਕੇ ਅਤੇ ਉਹ ਤੋਂ ਪਾਸੇ ਹੋ ਜਾਣਾ, ਇਹ ਤਾਂ ਸਾਰੇ ਕੰਮ ਕਰ ਲੈਂਦੇ ਆ। ਭਾਵ ਬੂਟਾ ਲਾ ਤਾ ਪਰ ਉਹਨੂੰ ਪਾਲਿਆ ਨਾ। ਪਰ ਵੇਈਂ ਦੇ ਕਿਨਾਰੇ ਬੂਟੇ ਲੱਗੇ ਵੀ, ਪਲੇ ਵੀ ਅਤੇ ਉਹਨਾਂ ਦੀ ਰੋਜ਼ ਦੇਖਭਾਲ ਵੀ ਹੋ ਰਹੀ ਆ। ਤਾਂ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪਵਿੱਤਰ ਕਾਲੀ ਵੇਈਂ ਨੂੰ ਪਹਿਲਾਂ ਵਾਂਗੂ ਮੁੜ ਸੁਰਜੀਤ ਕਰਨਾ, ਭਾਵ ਪਹਿਲਾਂ ਵਾਂਗੂ ਵਹਾਅ ਦੇ ਵਿੱਚ ਲੈ ਕੇ ਆਉਣਾ, ਇਹ ਬਹੁਤ ਵੱਡਾ ਚੈਲੰਜ ਸੀ। ਅਤੇ ਇਸ ਚੈਲੰਜ ਦੇ ਵਿੱਚ ਜਿਹੜੇ ਹੁਣ ਪੱਚੀ ਸਾਲ ਦਾ ਹੋ ਗਿਆ, ਉਸ ਟਾਈਮ ਜਿਹੜਾ ਕੋਈ ਦਸ ਸਾਲ ਦਾ, ਜਿਹੜਾ ਕੋਈ ਵੀਹ ਸਾਲ ਦਾ ਜਾਂ ਕੋਈ ਪੱਚੀ ਸਾਲ ਦਾ ਉਸ ਟਾਈਮ 'ਤੇ ਹੋਊਗਾ, ਅਤੇ ਉਹਨਾਂ ਨੇ ਕਿੰਨੇ ਉਤਰਾਅ ਚੜ੍ਹਾਅ ਦੇਖੇ ਹੋਣਗੇ। ਤਾਂ ਉਹਨਾਂ ਨੇ ਮੀਂਹ, ਹਨੇਰੀ, ਦਿਨ ਰਾਤ ਕੁਝ ਨਹੀਂ ਦੇਖਿਆ, ਬਸ ਸੇਵਾ 'ਚ ਲਗਾਤਾਰ ਲੱਗੇ ਰਹੇ। ਇਹ ਸੇਵਾ ਦੇ ਕਾਰਜ ਜਿਹੜੇ ਆ ਇਹ ਇਸ ਤਰ੍ਹਾਂ ਹੁੰਦੇ ਆ ਕਿ ਇੱਕ ਦੇ ਨਾਲ ਦੂਸਰਾ ਜੁੜਦਾ ਜਾਂਦਾ ਹੈ ਅਤੇ ਕਾਫਲਾ ਬਣਦਾ ਜਾਂਦਾ ਆ। ਅਤੇ ਇਸ ਕਾਫਲੇ ਦੇ ਉੱਤੇ ਨਜ਼ਰਸਾਨੀ ਰੱਖਣੀ, ਇਸ ਕਾਫਲੇ ਨੂੰ ਹੋਰ ਉਤਸ਼ਾਹਿਤ ਕਰਨਾ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਕਹਿ ਹੁੰਦੀ ਜ਼ਿੰਮੇਵਾਰੀ ਹੁੰਦੀ ਮੋਢਿਆਂ 'ਤੇ। ਸਭ ਕੁਝ ਕਿਵੇਂ ਹੁੰਦਾ ਆ? ਕਹਿੰਦੇ ਕਿ ਗੁਰੂ ਦੇ ਕਾਰਜਾਂ ਨੂੰ ਤੁਰਦੇ ਹੋ ਤੁਸੀਂ, ਕਿਸੇ ਵੀ ਧਰਮ ਦੇ ਵਿੱਚ, ਚਲੋ ਮੰਨ ਲਈਏ ਆਪਾਂ ਗੁਰੂ ਪੀਰ ਦੇਵੀ ਦੇਵਤੇ ਦੇ ਕਿਸੇ ਵੀ ਕਾਰਜ ਵਿੱਚ ਚੱਲਦੇ ਹੋ ਤਾਂ ਸੰਗਤ ਸਹਿਯੋਗ ਕਰਦੀ ਹੈ। ਇਕੱਲੇ ਕਹਿਰੇ ਦਾ ਕੋਈ ਵੀ ਕੰਮ ਨਹੀਂ ਹੁੰਦਾ, ਤਾਂ ਇਕੱਲਾ ਕਹਿਰਾ ਕੋਈ ਵੀ ਕੰਮ ਕਰ ਨਹੀਂ ਸਕਦਾ। ਤਾਂ ਫੌਜ ਵੀ ਚਾਹੀਦੀ ਹੁੰਦੀ, ਇੱਕ ਫੌਜ ਹੀ ਆ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ, ਦੋ ਹਜ਼ਾਰ ਸੰਨ ਦੇ ਵਿੱਚ ਸ਼ੁਰੂ ਹੋਇਆ ਵੇਈਂ ਦੀ ਕਾਰ ਸੇਵਾ, ਉਦੋਂ ਗਿਣੇ ਚੁਣੇ ਦਸ ਬਾਰਾਂ ਮੈਂਬਰ ਹੋਣਗੇ।
ਜਿਹੜੇ ਕਿ ਜਲੰਧਰੋਂ ਕਾਨਫਰੰਸ ਕਰਕੇ ਤੁਰੇ ਤੇ ਗੁਰਦੁਆਰਾ ਬੇਰ ਸਾਹਿਬ ਅਰਦਾਸ ਬੇਨਤੀ ਕਰਕੇ ਮੰਡੀ ਵਾਲੀ ਸਾਈਡ ਤੋਂ ਆਰੰਭਤਾ ਕੀਤੀ ਸੀ। ਇੰਨੀਆਂ ਕੁ ਝਾੜੀਆਂ ਸੀ, ਇੰਨਾ ਕੁ ਮਤਲਬ ਜੰਗਲ, ਮਤਲਬ ਪੂਰੇ ਸ਼ਹਿਰ ਦਾ ਜੋ ਵੀ ਕੁਝ ਜਿਹੜਾ ਘਰੇ ਨਹੀਂ ਰੱਖਦੇ ਆਪਾਂ, ਸਾਰਾ ਕੁਝ ਬਾਹਰ ਉਹ ਉੱਥੇ ਸੀ। ਤਾਂ ਉਹ ਕਾਰਜਾਂ ਨੂੰ ਸਹੀ ਕਰਨਾ, ਉਸ ਟਾਈਮ ਤਾਂ ਉੱਥੇ ਲੰਘਣਾ ਔਖਾ ਸੀ, ਕੋਈ ਡਰਦਾ ਲੰਘਦਾ ਨਹੀਂ ਸੀ। ਅਤੇ ਉਸ ਟਾਈਮ ਦੇ ਵਿੱਚ ਉਹ ਘਾਹ, ਉਹ ਵੇਲੀ, ਉਹ ਜੰਜਾਲ, ਠੂੰਵੇਂ, ਸੱਪ, ਹੋਰ ਪਤਾ ਨਹੀਂ ਕਿੰਨੇ ਕਿੰਨੇ ਤਰ੍ਹਾਂ ਦੀਆਂ ਜੋਕਾਂ ਤੇ ਪਤਾ ਨਹੀਂ ਕੀ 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 ਸੀਗਾ, ਜਿਨ੍ਹਾਂ ਦੀ ਨਾ ਪਰਵਾਹ ਕਰਦੇ ਹੋਏ ਮਹਾਂਪੁਰਸ਼ ਵੇਈਂ ਦੇ ਵਿੱਚ ਉਤਰੇ, ਆਪ ਦਾਤਰ ਫੜ ਕੇ ਉਸ ਵੇਲੀ ਨੂੰ ਸਾਫ਼ ਕਰਨਾ ਸ਼ੁਰੂ ਕੀਤਾ। ਸੰਗਤ ਨੇ ਵੀ ਮਗਰੇ ਜੈਕਾਰਾ ਬੁਲਾ ਕੇ ਤਾਂ ਛਾਲ ਮਾਰ ਦਿੱਤੀ। ਹੌਲੀ ਹੌਲੀ ਨਾਲ ਸੰਗਤ ਜੁੜਦੀ ਗਈ, ਜਿੱਦਾਂ ਜਿੱਦਾਂ ਸੋਝੀ ਆਉਂਦੀ ਗਈ, ਕਿਉਂਕਿ ਸੋਝੀ ਵੀ ਪਰਵਰਦੀਗਾਰ ਦਿਵਾਵੇ ਤਾਂ ਫਿਰ, ਕਿਉਂਕਿ ਇਤਿਹਾਸਿਕ ਕਾਰਜਾਂ ਦੇ ਵਿੱਚ ਕਿਸੇ ਨੇ ਹੱਥ ਪਾਉਣਾ ਹੋਵੇ ਤਾਂ ਸੁਖਾਲਾ ਨਹੀਂ ਹੁੰਦਾ, ਤਾਂ ਉੱਥੇ ਪਹੁੰਚਣ ਦੇ ਲਈ ਵੀ ਵੱਡਾ ਹੌਸਲਾ ਚਾਹੀਦਾ। ਬੜੇ ਹੇਰ ਫੇਰ ਹੋਏ, ਬਹੁਤ ਕੁਝ ਹੋਇਆ, ਤੇ ਅੱਜ ਉਹ ਦੇਖ ਸੁਲਤਾਨਪੁਰ ਲੋਧੀ ਦੀ ਆ, ਉਹਨੂੰ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਬੇਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੰਤ ਘਾਟ ਤੱਕ ਦੀ ਰੂਪ ਰੇਖਾ, ਕਿੰਨਾ ਪੱਥਰ ਲੱਗਾ, ਕਿੰਨੇ ਆਸੇ-ਪਾਸੇ ਬੈਠਣ ਵਾਲੇ ਬੈਂਚ ਬਣੇ, ਉਹਨਾਂ ਦੇ ਆਕਾਰ, ਰੰਗ, ਕਿੰਨੇ ਰੁੱਖ ਲੱਗੇ, ਕਿੰਨੀ ਸੋਹਣੀ ਸੜਕ ਬਣੀ ਆ, ਤਾਂ ਕਿੰਨੀ ਸੈਰਗਾਹ ਸੋਹਣੀ ਬਣ ਗਈ ਆ। ਤਾਂ ਜਿਹੜੇ ਲਗਾਤਾਰ ਸਫ਼ਰ ਦੇ ਵਿੱਚ ਰਹੇ ਸੇਵਾਦਾਰ, ਉਹਨਾਂ ਦਾ ਨਾਂ ਨਾ ਬੋਲਿਆ ਜਾਵੇ ਤਾਂ ਮੈਨੂੰ ਲੱਗਦਾ ਘੱਟ ਆ, ਪਰ ਜੇ ਮੈਂ ਨਾਂ ਬੋਲਣ ਲੱਗੀ ਲੜੀ ਬਹੁਤ ਲੰਬੀ ਆ। ਐਸੀਆਂ ਰੂਹਾਂ ਜਿਨ੍ਹਾਂ ਨੂੰ ਮੈਂ ਸ਼ਕਲ ਤੋਂ ਜਾਣਦੀ ਹਾਂ, ਪਰ ਨਾਵਾਂ ਤੋਂ ਵੀ ਨਹੀਂ ਕਈਆਂ ਨੂੰ ਜਾਣਦੀ, ਕਿਉਂਕਿ ਸਾਨੂੰ ਵੀ ਸਬੱਬ ਮਿਲਿਆ ਸੀ। ਪਹਿਲਾਂ ਵੇਲੀ ਕੱਢਣੀ, ਫਿਰ ਵਿੱਚੋਂ ਗਾਰ ਟਰੈਕਟਰਾਂ ਦੇ ਨਾਲ ਕੱਢਣੀ, ਫਿਰ ਉਹਦੀ ਖੁਦਾਈ ਕਰਨੀ, ਤੇ ਲੰਮਾ ਸਮਾਂ ਖੇਡਾਂ ਵੀ ਚੱਲਦੀਆਂ ਰਹੀਆਂ ਜਿੰਨਾ ਚਿਰ ਸਾਈਡਾਂ 'ਤੇ ਘਾਟਾਂ ਨੂੰ ਮਤਲਬ ਪੱਥਰ ਲੱਗਦਾ ਰਿਹਾ। ਤਾਂ ਕਬੱਡੀ, ਕੁਸ਼ਤੀ, ਖੋ ਖੋ ਸਾਰੀਆਂ ਹੈ ਨਾ ਗੇਮਾਂ ਚੱਲਦੀਆਂ ਰਹੀਆਂ। ਦਿਨ ਰਾਤ ਆਪਣੇ ਵੇਟ ਤੋਂ ਵੀ ਜ਼ਿਆਦਾ ਵੱਡੇ ਪੱਥਰ ਚੱਕ ਕੇ ਸੇਵਾ ਦੇ ਵਿੱਚ ਲੱਗਣੇ। ਛੋਟੇ ਛੋਟੇ ਬੱਚਿਆਂ ਦੇ ਹੌਸਲੇ ਨੂੰ ਦੇਖ ਕੇ, ਮਹਾਂਪੁਰਸ਼ਾਂ ਦਾ ਪਿਆਰ ਦੇਖ ਕੇ, ਬੱਚੇ ਸਕੂਲ ਤੋਂ ਬਾਅਦ ਦਾ ਸਮਾਂ ਵੀ ਉੱਥੇ ਦਿੰਦੇ ਸੀ। ਕਈ ਵਾਰ ਸਕੂਲ ਛੱਡ ਕੇ ਵੀ ਚਲੇ ਜਾਂਦੇ ਸੀ ਵੀ ਚਲੋ ਸੇਵਾ 'ਤੇ ਚੱਲਦੇ ਹਾਂ। ਐਤਵਾਰ ਤਾਂ ਖਾਸ ਹੁੰਦਾ ਹੀ ਸੀ। ਉਦੋਂ ਨਾ ਦਿਨ ਦਾ, ਨਾ ਥਕਾਵਟ ਦਾ ਅਤੇ ਨਾ ਹੀ ਮਤਲਬ ਕੁਝ ਹੋਰ ਸੀ। ਉਦੋਂ ਸੀ ਵੀ ਬਾਬੇ ਨਾਨਕ ਦੀ ਇਹ ਚਰਨ ਛੋਹ ਪਵਿੱਤਰ ਕਾਲੀ ਵੇਈਂ ਆ, ਤਾਂ ਇਹਦੀ ਸਾਫ਼ ਸਫਾਈ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਯੋਗਦਾਨ ਪਾ ਦਈਏ। ਉਦੋਂ ਅੱਜ ਵਰਗਾ ਮਾਹੌਲ ਨਹੀਂ ਸੀ ਕਿ ਅਸੀਂ ਵਿਹਲੇ ਹੋ ਕੇ ਵੀ ਵਿਹਲੇ ਨਹੀਂ ਸੀ ਹੁੰਦੇ। ਉਦੋਂ ਸਮਾਂ ਕੱਢਦੇ ਸੀ ਸਾਰੇ ਜਾਣੇ, ਕਿਉਂਕਿ ਉਦੋਂ ਫੋਨ ਦਾ ਯੁੱਗ ਨਹੀਂ ਸੀ, ਅਤੇ ਸਾਰੇ ਜਦੋਂ ਵੀ ਸਕੂਲ ਤੋਂ ਟਾਈਮ ਜਾਂ ਕਦੇ ਵੀ ਹੋਣਾ ਤਾਂ ਸਾਰਿਆਂ ਨੇ ਚਲੇ ਜਾਣਾ। ਤਾਂ ਕਈ ਵਾਰ ਮਹਾਂਪੁਰਸ਼ਾਂ ਦੀ ਗੱਡੀ ਆਪ ਵੀ ਆਉਂਦੀ ਸੀ, ਸੇਵਾਦਾਰ ਲੈ ਕੇ ਜਾਂਦੇ ਸੀ। ਪਹਿਲਾਂ ਰਸਤਿਆਂ ਦੀ ਸੇਵਾ ਆਰੰਭ ਕੀਤੀ, ਕਿੱਡੇ ਕਿੱਡੇ ਟਿੱਬੇ ਜਿਹੜੇ ਆ ਉਹਨਾਂ ਨੂੰ ਸੈੱਟ ਕਰਕੇ ਰਸਤੇ ਬਣਾਏ, ਉਹਨਾਂ ਦੇ ਸਾਈਡਾਂ 'ਤੇ ਰੁੱਖ ਲਾਏ, ਰੋਜ਼ ਪਾਣੀ ਪਾਉਣਾ ਉਹਨਾਂ ਨੂੰ।
ਉਦੋਂ ਇੰਨੇ ਟਰੈਕਟਰ ਨਹੀਂ ਸੀ ਹੁੰਦੇ, ਸਿਰ 'ਤੇ ਬੱਠਲ ਕੜਾਹੀ ਆ ਜੋ ਲਵੰਡਾ ਤੁਸੀਂ ਕਹਿੰਦੇ ਹੋ, ਉਹ ਚੱਕ ਕੇ ਕੰਢਿਆਂ 'ਤੇ ਮਿੱਟੀ ਪਾਉਣੀ ਅਤੇ ਸੜਕ ਦੇ ਵਿੱਚੋਂ ਪਾਣੀ ਨਿਕਲਣ ਦੇ ਲਈ ਵੀ ਬਹੁਤ ਸੋਹਣਾ ਮਤਲਬ ਬਣਾਇਆ ਜਾਂਦਾ ਸੀ ਵੀ ਖੇਤਾਂ ਨੂੰ ਪਾਣੀ ਜਾਵੇ। ਫਿਰ ਬਾਅਦ ਵਿੱਚ ਰੁੱਖਾਂ ਦੀ ਲਗਾਤਾਰ ਸਾਫ਼ ਸਫਾਈ, ਕਣਕ ਛਾਈ ਅਤੇ ਰੋਜ਼ ਪਾਣੀ, ਉਹਦਾ ਵੀ ਪ੍ਰਬੰਧ। ਅਤੇ ਇਹ ਕਿੰਨੀ ਕੁ ਸ਼ਬਦਾਂ ਦੇ ਵਿੱਚ ਥੋੜ੍ਹਿਆਂ ਜਿਹੇ ਦੇ ਵਿੱਚ ਬੋਲ ਕੇ ਅਸੀਂ ਛੱਡ ਦਿੱਤਾ, ਪਰ ਅਸਲ ਦੇ ਵਿੱਚ ਉਹ ਭੈਣਾਂ, ਉਹ ਵੀਰ ਜਿਨ੍ਹਾਂ ਨੇ ਉਹ ਦੌਰ ਦੇਖਿਆ, ਕਈਆਂ ਦੇ ਨਾਲ ਧੋੜੇ ਪੱਧਰੇ ਕਰਨੇ, ਕਈ ਵਾਰ ਸੱਪ ਵੀ ਬਹੁਤ ਨਿਕਲਦੇ ਹੁੰਦੇ ਸੀ ਪਰ ਡਰਦੇ ਨਹੀਂ ਸੀ ਹੁੰਦੇ, ਸਹਿਜਤਾ ਦੇ ਨਾਲ ਕੰਮ ਕਰੀ ਜਾਣਾ। ਮਹਾਂਪੁਰਸ਼ਾਂ ਨੇ ਗੇੜਾ ਰੱਖਣਾ, ਉਹਨਾਂ ਨੇ ਆਪ ਵੀ ਕਹੀ ਫੜ ਲੈਣੀ, ਤਾਂ ਸੰਗਤ ਨੇ ਉਡੀਕੀ ਜਾਣਾ। ਉਦੋਂ ਫਿਰ ਬਹੁਤ ਸੋਹਣੀਆਂ ਧਾਰਨਾ, ਕਿਉਂਕਿ ਥਕਾਵਟ ਦੂਰ ਕਰਨ ਦੇ ਲਈ ਵੀ ਬੜਾ ਸਾਡੇ ਕੋਲ ਸਾਰਾ ਸਾਧਨ ਹੁੰਦਾ ਸੀ। ਅਤੇ ਉਹ ਸੰਗੀਤ ਜਿਹੜਾ ਆ ਮੌਖਿਕ ਰੂਪ ਦੇ ਵਿੱਚ ਇੱਕ ਤੋਂ ਦੂਜੇ ਤੱਕ ਪਹੁੰਚਦਾ, ਅਤੇ ਉਹ ਸੰਗੀਤ ਗਾਉਣਾ ਅਤੇ ਮਹਾਂਪੁਰਸ਼ਾਂ ਦੀ, ਬਾਬੇ ਨਾਨਕ ਦੀ ਉਸਤਤ ਕਰਨੀ, ਕਿਉਂਕਿ ਜਿਹੜੇ ਰਸਤੇ ਗੁਰੂ ਵੱਲ ਨੂੰ ਜਾਣ, ਗੁਰੂ ਘਰ ਵੱਲ ਨੂੰ ਜਾਣ, ਅਤੇ ਉਹਨਾਂ ਦੀ ਸਾਫ਼ ਸਫਾਈ ਅਤੇ ਉਹ ਰਸਤੇ ਬਣਾਉਣੇ, ਇਹਦੇ ਵਿੱਚ ਵੀ ਜਿਨ੍ਹਾਂ ਨੇ ਯੋਗਦਾਨ ਪਾਇਆ, ਮੈਨੂੰ ਲੱਗਦਾ ਕੁਲਾਂ ਤਰ ਗਈਆਂ ਉਹਨਾਂ ਦੀਆਂ, ਹੈ ਨਾ। ਤਾਂ ਜਿਹੜੇ ਉਦੋਂ ਸੇਵਾ ਕਰਦੇ ਸੀ ਉਹ ਅੱਜ ਪਰਦੇਸਾਂ 'ਚ ਬੈਠੇ ਆ, ਸੁੱਖ ਸ਼ਾਂਤੀ ਦੇ ਨਾਲ ਘਰ ਬਤੀਤ ਕਰ ਰਹੇ ਆ ਸਾਰਾ ਕੁਝ। ਤਾਂ ਕਾਰਜ ਗੁਰੂ ਦਾ, ਨਾਮ ਸੇਵਾਦਾਰਾਂ ਦਾ, ਮਹਾਂਪੁਰਸ਼ਾਂ ਦਾ, ਅਤੇ ਇਹ ਕਾਰਜਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਏ। ਮੈਂ ਸੋ ਕੱਲ੍ਹ ਕੁਝ ਕੁ ਜਿੰਨੇ ਭੈਣ ਭਰਾ ਮੈਨੂੰ ਕੱਲ੍ਹ ਮਿਲੇ, ਮੈਂ ਕੱਲ੍ਹ ਤੁਹਾਨੂੰ Live ਸਾਰਾ ਉੱਥੋਂ ਦਾ ਦ੍ਰਿਸ਼ ਦਿਖਾਊਂਗੀ ਵੀ, ਕਿਉਂਕਿ ਵੇਈਂ ਦਾ ਇੱਕ ਨਵਾਂ ਦ੍ਰਿਸ਼ ਹੈ ਨਾ, ਕਿਉਂਕਿ ਹਰ ਵਾਰ ਹਰ ਸਾਲ ਕੁਝ ਨਾ ਕੁਝ ਬਦਲਦਾ ਆ। ਵੈਸੇ ਤਾਂ ਹਰ ਦਿਨ ਕੁਝ ਨਾ ਕੁਝ ਬਦਲਦਾ ਆ, ਪਰ ਸਾਲ ਬਾਅਦ ਜ ਹੈ ਨਾ ਜਦੋਂ ਸਮਾਗਮ ਆਉਂਦਾ ਆ ਤਾਂ ਫਿਰ ਉਹ ਪੂਰੀ ਇੱਕ ਛਵੀ ਜਿਹੜੀ ਆ ਰੂਬਰੂ ਹੁੰਦੀ ਆ ਆਪਣੇ। ਜਿੱਦਾਂ ਕਹਿੰਦੇ ਕਿ ਸਾਡੇ ਨਾ ਇੱਕ ਸਰ ਹੁੰਦੇ ਸੀ ਹਿਸਟਰੀ ਵਾਲੇ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਆਪਣੇ ਦਿਮਾਗ ਦੀ ਰੀਲ ਨੂੰ ਥੋੜ੍ਹਾ ਬੈਕ ਕਰੋ ਅਤੇ ਜੋ ਕੱਲ੍ਹ ਪੜ੍ਹਾਇਆ ਅਤੇ ਉਹ ਯਾਦ ਕਰੋ। ਅਸੀਂ ਹਮੇਸ਼ਾ ਉਹ ਰੀਲ ਨੂੰ ਬੈਕ ਕਰਦੇ ਹਾਂ, ਤਾਂ ਉੱਥੇ ਜਾ ਕੇ ਜਦੋਂ ਗੱਲਾਂ ਹੁੰਦੀਆਂ ਆ, ਜਾਂ ਜਿਹੜੀ ਆਰਟ ਗੈਲਰੀ ਜਿਹੜਾ ਹੱਟ ਖੂਹ ਬਣਾਇਆ ਉਹਦੇ ਉੱਪਰ ਲੱਗੀ ਹੋਈ ਆ, ਉੱਥੇ ਜਾ ਕੇ ਦੇਖਦੇ ਆ ਤਾਂ ਬੜੀ ਖੁਸ਼ੀ ਹੁੰਦੀ ਆ। ਚਿਹਰੇ ਬਦਲੇ ਹੋਏ ਨੇ, ਪਰ ਦੇਖ ਕੇ ਖੁਸ਼ੀ ਹੁੰਦੀ ਆ ਕਿ ਹਾਂ ਵੀ ਆਹ ਰੂਪ ਵੀ ਸੀ ਅਤੇ ਅੱਜ ਆਹ ਬਣਿਆ, ਕਿੰਨਾ ਆਨੰਦ ਆ। ਜਿਨ੍ਹਾਂ ਨੇ ਅੱਜ ਤੋਂ ਪੱਚੀ ਸਾਲ, ਛੱਬੀ ਸਾਲ ਪਹਿਲਾਂ ਦੇਖਿਆ, ਜੇ ਉਹ ਹੁਣ ਆਇਆ ਤਾਂ ਉਹ ਆਸ਼ਾਸ਼ ਕਰ ਉੱਠੂਗਾ। ਤਾਂ ਜਿਹਨੇ ਬਣਦਾ ਦੇਖਿਆ ਅਤੇ ਉਹਦੇ ਕੋਲ ਤਾਂ ਬਹੁਤ ਸਾਰੀਆਂ ਯਾਦਾਂ ਨੇ। ਤਾਂ ਜਿਨ੍ਹਾਂ ਨੇ ਅਗਾਂਹ ਵੀ ਕੁਝ ਕਰਨਾ ਆ, ਯੋਗਦਾਨ ਪਾਉਂਦੇ ਰਹੋ, ਕਿਉਂਕਿ ਇਕੱਲੀ ਇਹੀ ਨਹੀਂ ਬਣਾ ਕੇ ਛੱਡਤੀ, ਉਹਦੀ ਰੋਜ਼ ਸਾਫ਼ ਸਫਾਈ ਦਾ ਕਾਰਜ ਲਗਾਤਾਰ ਚੱਲ ਰਿਹਾ ਹੈ। ਝਾੜੂ ਦੀ ਸੇਵਾ ਆ ਕਿ ਕੋਈ ਸੇਵਾਦਾਰਾਂ ਤੋਂ ਬਿਨਾਂ ਸੇਵਾਦਾਰ ਬਣ ਕੇ ਆਇਓ, ਕੋਈ ਸੈਲੀਬ੍ਰਿਟੀ ਕਦੇ ਨਾ ਬਣ ਕੇ ਆਇਓ। ਗੁਰੂ ਘਰ ਜਦੋਂ ਜਾਂਦੇ ਹੋ ਤੁਸੀਂ, ਕਦੇ ਵੀ ਕੋਈ ਉੱਚੇ ਅਹੁਦੇ ਵਾਲਾ ਜਿਹੜਾ ਅਹੁਦਾ ਆ ਨਾ, ਉਹ ਗੁਰੂ ਘਰ ਦੇ ਜੋੜੇ ਘਰ ਤੋਂ ਪਿੱਛੇ ਪਿੱਛੇ ਰਹਿ ਜਾਵੇ।
ਤਾਂ ਇੱਕ ਸੇਵਾਦਾਰ, ਇੱਕ ਨਿਮਾਣਾ ਬੱਚਾ ਬਣ ਕੇ ਜਾਇਓ ਤਾਂ ਤੁਹਾਨੂੰ ਜਿਹੜਾ ਆਨੰਦ ਆਊਗਾ ਉਹ ਕਿਤੇ ਹੋਰ ਨਹੀਂ ਆ ਸਕਦਾ, ਕਿਉਂਕਿ ਸੇਵਾਦਾਰ ਦੀ ਬਿਰਤੀ ਜਿਹੜੀ ਹੁੰਦੀ ਆ ਉਹ ਨੀਵੀਂ ਹੁੰਦੀ ਆ। ਤਾਂ ਉਹ ਸਾਰਿਆਂ ਨੂੰ ਜੀ ਆਇਆਂ, ਹਾਂਜੀ, ਸਤਿ ਸ਼੍ਰੀ ਅਕਾਲ, ਤਾਂ ਨਾਲ ਸਹਿਯੋਗੀ ਬਣਦੇ ਆ। ਤਾਂ ਜਿਹੜਾ ਅਹੁਦੇ ਵਾਲਾ ਆ ਭਾਈ, ਉਹਦਾ ਤਾਂ ਅਹੁਦਾ ਅਹੁਦਾ ਹੀ ਰਹਿ ਜਾਂਦਾ, ਪੱਲੇ ਕੁਝ ਨਹੀਂ ਹੁੰਦਾ ਉਹਦੇ। ਸੋ ਗੱਲਾਂ ਦੇ ਨਾਲ ਨਾਲ ਆਪਾਂ ਦੁਨੀਆ ਦੇ ਰੰਗਾਂ ਨੂੰ ਵੀ, ਕਿਉਂਕਿ ਮਹਾਂਪੁਰਸ਼ਾਂ ਨੇ ਹਮੇਸ਼ਾ ਕਿਹਾ ਆ ਉਸਤਤ ਉਸ ਮਾਲਕ ਦੀ ਆ, ਤਾਂ ਸਿਫਤ ਸਲਾਹ ਦੇ ਸ਼ਬਦ ਤੁਹਾਡੇ ਨੇ। ਆਓ ਆਪਾਂ ਸਾਰੇ ਗਾ ਲਈਏ ਤੇ ਕੁਦਰਤ ਦੀ ਗੋਦ ਦੇ ਵਿੱਚ ਇੱਕ ਨਵਾਂ ਸੁਨੇਹਾ ਲਾ ਲਈਏ, ਤੇ ਇਹਨਾਂ ਸੁਨੇਹਿਆਂ ਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖਾਂਗੇ। ਇਸ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚੋਂ ਤੁਹਾਡੀ ਸਿਫਤ ਸਲਾਹ ਤੇ ਉਸ ਪਰਬਤਦੀਗਾਰ ਦੀਆਂ ਰਹਿਮਤਾਂ ਆਪਾਂ ਸੁਣਾਂਗੇ। ਤਾਂ ਅੱਜ ਮੈਂ ਇੱਕ ਗੀਤ ਸੁਣਾਉਂਗੀ, ਤੇ ਉਹ ਗੀਤ ਜਿਹੜਾ ਆ ਸਾਡੇ ਬਲਵੀਰ ਸ਼ੇਰਪੁਰੀ ਹੁਣਾਂ ਨੇ ਨਾ ਗਾਇਆ ਆ, ਤਾਂ ਉਹ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਵੀ ਵਧੀਆ ਲੱਗੂਗਾ, ਕਿਉਂਕਿ ਜ਼ਿੰਦਗੀ ਦਾ ਰੰਗ, ਕਿਉਂਕਿ ਪੱਚੀਵੀਂ ਵਰ੍ਹੇਗੰਢ ਆ ਤੇ ਸੁਣਨਾ ਵੀ ਬਣਦਾ ਆ। ਆਓ ਫਿਰ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚੋਂ ਸੁਣੀਏ, ਤਾਂ ਇਸ ਤੋਂ ਬਾਅਦ ਵਿੱਚ ਆਪ ਸਭ ਦੇ ਨਾਲ ਆਪਾਂ ਰੂਬਰੂ ਹੁੰਨੇ ਆ।
ਹੋ ਗਿਆ ਸੀ ਜ਼ਹਿਰੀਲਾ ਪਾਣੀ, ਜਪੀ ਸੀ ਜਿੱਥੇ ਗੁਰੂਆਂ ਬਾਣੀ। ਵਾਹਿਗੁਰੂ ਵਾਹਿਗੁਰੂ ਜੀ। ਸੀਚੇਵਾਲ ਸੇਵਾ ਕਰਵਾਈ, ਕਾਲੀ ਵੇਈਂ ਦੀ ਹੋਈ ਸਫਾਈ। ਵਾਹਿਗੁਰੂ ਵਾਹਿਗੁਰੂ ਜੀ। ਚਰਨ ਛੋਹ ਗੁਰੂ ਨਾਨਕ ਦੀ ਸ਼ਰਧਾ ਨਾਲ ਸੀਸ ਝੁਕਾਈਏ। ਪੰਜਵੀਂ ਵਰ੍ਹੇਗੰਢ ਵੈਂਦੀ ਸੰਗ ਤੇ
ਸ਼ਰਧਾ ਨਾਲ ਮਨਾਈਏ, ਪੱਚ
ਸਿਲਵਰ ਜੁਬਲੀ ਵੈਂਦੀ
ਸੰਗ ਤੇ ਸ਼ਰਧਾ ਨਾਲ ਮਨਾਈਏ।
ਵੱਡੇ ਭਾਗਾਂ ਨਾਲ ਅਸੀਂ ਇਹ ਜਨਮ ਮਨੁੱਖਾ ਪਾਇਆ, ਸੇਵਾ ਤੋਂ ਬਿਨ ਅੱਜ ਤੱਕ ਨਾ ਕਿਸੇ ਜੀਵਨ ਸਫਲ ਬਣਾਇਆ। ਵਾਹਿਗੁਰੂ ਵਾਹਿਗੁਰੂ ਜੀ। ਵੱਡੇ ਭਾਗਾਂ ਨਾਲ ਅਸੀਂ ਅੱਜ ਜਨਮ ਮਨੁੱਖਾ ਪਾਇਆ, ਸੇਵਾ ਤੋਂ ਬਿਨ ਅੱਜ ਤੱਕ ਨਾ ਕਿਸੇ ਜੀਵਨ ਸਫਲ ਬਣਾਇਆ। ਤਨ ਮਨ ਧਨ ਦੀ ਕਰ ਸੇਵਾ, ਗੁਰੂ ਘਰ ਤੋਂ ਖੁਸ਼ੀਆਂ ਪਾਈਏ। ਪੰਜਵੀਂ ਵਰ੍ਹੇਗੰਢ ਵੈਂਦੀ ਸੰਗਤ ਸ਼ਰਧਾ ਨਾਲ ਮਨਾਈਏ। ਸਿਲਵਰ ਜੁਬਲੀ ਵੈਂਦੀ ਸੰਗਤ ਸ਼ਰਧਾ ਨਾਲ ਮਨਾਈਏ।
ਪਵਿੱਤਰ ਕਾਲੀ ਵੇਈਂ ਦੇ ਸੰਗ ਤੇ ਸਭ ਨੇ ਦਰਸ਼ਨ ਪਾਉਣੇ, ਦੇਸਾਂ ਤੇ ਪਰਦੇਸਾਂ ਤੋਂ ਵੀ ਚੱਲ ਸ਼ਰਧਾਲੂ ਆਉਣੇ। ਵਾਹਿਗੁਰੂ ਵਾਹਿਗੁਰੂ ਜੀ। ਪਵਿੱਤਰ ਕਾਲੀ ਵੇਈਂ ਦੇ ਸੰਗ ਤੇ ਸਭ ਨੇ ਦਰਸ਼ਨ ਪਾਉਣੇ, ਦੇਸਾਂ ਤੇ ਪਰਦੇਸਾਂ ਤੋਂ ਵੀ ਚੱਲ ਸ਼ਰਧਾਲੂ ਆਉਣੇ। ਹਰੀ ਭਰੀ ਏ ਵੇਈਂ ਗੁਰਾਂ ਦੀ ਫੁੱਲਾਂ ਨਾਲ ਸਜਾਈਏ, ਪੰਜਵੀਂ ਵਰਗੰਢ ਵੇਈਂ ਦੀ ਸੰਗ ਤੇ ਸ਼ਰਧਾ ਨਾਲ ਮਨਾਈਏ। ਸਿਲਵਰ ਜੁਬਲੀ ਵੇਈਂ ਦੀ ਸੰਗ ਤੇ ਸ਼ਰਧਾ ਨਾਲ ਮਨਾਈਏ। ਕਥਾਵਾਚਕ ਤੇ ਰਾਗੀ ਢਾਡੀ ਕਵੀਆਂ ਹਾਜ਼ਰੀ ਭਰਨੀ, ਵਾਹਿਗੁਰੂ ਵਾਹਿਗੁਰੂ ਜਪਦੇ ਸੇਵਾਦਾਰੋ ਸੇਵਾ ਕਰਨੀ। ਵਾਹਿਗੁਰੂ ਵਾਹਿਗੁਰੂ ਜੀ। ਕਥਾਵਾਚਕ ਤੇ ਰਾਗੀ ਢਾਡੀ ਕਵੀਆਂ ਹਾਜ਼ਰੀ ਭਰਨੀ, ਵਾਹਿਗੁਰੂ ਵਾਹਿਗੁਰੂ ਜਪਦੇ ਸੇਵਾਦਾਰੋ ਸੇਵਾ ਕਰਨੀ। ਗੁਰ ਪ੍ਰਕਾਸ਼ ਦੇ ਦਰਸ਼ਨ ਕਰਕੇ ਸ਼ੇਰਪੁਰੀ ਤਰ ਜਾਈਏ, ਸੰਗ ਤੇ ਰਲ ਮਿਲ ਵੈਂਦੀ ਪੱਚਵੀਂ ਵਰਗੰਢ ਮਨਾਈਏ। ਪੰਜਵੀਂ ਵਰਗੰਢ ਵੇਈਂ ਦੀ ਸੰਗ ਤੇ ਸ਼ਰਧਾ ਨਾਲ ਮਨਾਈਏ। ਸਿਲਵਰ ਜੁਬਲੀ ਵੇਈਂ ਦੀ ਸੰਗ ਤੇ ਸ਼ਰਧਾ ਨਾਲ ਮਨਾਈਏ। ਵਾਹਿਗੁਰੂ ਜੀ।
ਸੋ ਪੱਚੀਵੀਂ ਵਰ੍ਹੇਗੰਢ ਵੇਈਂ ਦੀ ਸ਼ਰਧਾ ਦੇ ਨਾਲ ਮਨਾਈਏ। ਬਹੁਤ ਖੂਬਸੂਰਤ ਗੀਤ ਬਲਵੀਰ ਸ਼ੇਰਪੁਰੀ ਹੁਣਾਂ ਦੀ ਆਵਾਜ਼ ਦੇ ਵਿੱਚ ਸੁਣਿਆ। ਤਾਂ ਤੁਸੀਂ ਵੀ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਿਆ, ਭਾਵ ਚੌਦਾਂ ਤਰੀਕ ਅੱਜ, ਤਾਂ ਪੰਦਰਾਂ ਨੂੰ ਕਵੀ ਦਰਬਾਰ ਆ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਦੇ ਉੱਤੇ, ਤੇ ਸੋਲਾਂ ਤਰੀਕ ਨੂੰ ਭਾਵ ਸੰਗਰਾਂਦ ਵਾਲੇ ਦਿਨ, ਸਾਵਨ ਮਹੀਨੇ ਦੀ ਸੰਗਰਾਂਦ ਤੇ ਆਪਾਂ ਸਮਾਗਮ ਮਨਾ ਰਹੇ ਹਾਂ। ਤੇ ਹਰ ਸਾਲ ਸੰਗਰਾਂਦ ਤੇ ਹੀ ਸਮਾਗਮ ਹੁੰਦਾ ਆ। ਸਨ ਦੋ ਹਜ਼ਾਰ ਦੇ ਵਿੱਚ ਆਰੰਭਤਾ ਹੋਈ ਸੀ ਵੇਈਂ, ਕਾਲੀ ਵੇਈਂ, ਭਾਵ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ। ਇੱਕ ਪੰਥ ਹੋਰ ਵੀ ਕਾਜ ਹੋਣਗੇ, ਮੈਂ ਤਾਂ ਕਹਿੰਦੀ ਹਾਂ ਕਿਉਂਕਿ ਜਦੋਂ ਸੁਲਤਾਨਪੁਰ ਨਗਰੀ ਦੇ ਵਿੱਚ ਤੁਸੀਂ ਆਓਗੇ ਤਾਂ ਵੇਈਂ ਦੇ ਦਰਸ਼ਨਾਂ ਦੇ ਨਾਲ ਨਾਲ ਗੁਰੂ ਸਾਹਿਬ ਦੇ ਇਤਿਹਾਸਿਕ ਗੁਰੂ ਘਰਾਂ ਦੇ ਵੀ ਦਰਸ਼ਨ ਤੁਸੀਂ ਕਰ ਸਕਦੇ ਹੋ। ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਦਾ ਸਫ਼ਰ ਤੈਅ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ। ਤਾਂ ਇਸ ਸਫ਼ਰ ਦੇ ਵਿੱਚ ਭੈਣ ਬੇਬੇ ਨਾਨਕੀ ਜੀ ਦੇ ਕੋਲ ਰਹੇ, ਤਾਂ ਮੋਦੀ ਖਾਨਾ ਕੀਤਾ, ਜਿੱਥੇ ਕਿ ਕਿਰਤ ਦਾ ਸਿਧਾਂਤ ਸਾਨੂੰ ਦਿੱਤਾ ਆ, ਸਿਮਰਨ ਗੁਰੂ ਦੇ ਨਾਲ ਜੁੜਨ ਦਾ ਸਿਧਾਂਤ ਵੀ ਦਿੱਤਾ ਆ, ਪਰਿਵਾਰ ਜਿਹੜਾ ਆ ਉਹਦਾ ਸਿਧਾਂਤ ਵੀ ਆ। ਤਾਂ ਕਿਰਤ ਕਰਨ ਤੋਂ ਬਾਅਦ ਵਿੱਚ ਨਾਲ ਦੀ ਨਾਲ ਹੋਰ ਵੀ ਬੜੇ, ਕਿਉਂਕਿ ਜੇ ਮੈਂ ਗੁਰੂ ਘਰਾਂ ਦੇ ਨਾਮ ਲੈਣਾ ਸ਼ੁਰੂ ਕਰ ਦੇਵਾਂ, ਪਹਿਲਾਂ ਬੇਬੇ ਨਾਨਕੀ ਜੀ ਦਾ ਪੁਰਾਤਨ ਘਰ, ਜਿੱਥੇ ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦਾ ਸਹੁਰਾ ਘਰ ਆ ਨਾ ਇਹ। ਤਾਂ ਫਿਰ ਉਸ ਤੋਂ ਬਾਅਦ ਵਿੱਚ ਮੋਦੀ ਖਾਨਾ ਹੱਟ ਸਾਹਿਬ, ਜਿੱਥੇ ਕਿ ਤੇਰਾਂ ਤੇਰਾਂ ਤੋਲੇ, ਬੇਰ ਸਾਹਿਬ ਜਿੱਥੇ ਹਰ ਰੋਜ਼ ਸਿਮਰਨ ਕੀਤਾ, ਗੁਰਦੁਆਰਾ ਸਾਹਿਬ ਅੰਤਰਜਾਮਤਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਦਿਲਾਂ ਦੀਆਂ ਜਾਣ ਕੇ ਕਾਜ਼ੀਆਂ ਦੇ ਨਾਲ ਨਮਾਜ਼ ਪੜ੍ਹੀ, ਗੁਰਦੁਆਰਾ ਕੋਠੜੀ ਸਾਹਿਬ, ਜਿੱਥੋਂ ਕਿ ਗੁਰੂ ਨਾਨਕ ਸਾਹਿਬ ਦੇ ਦੋਖੀਆਂ ਨੇ ਸ਼ਿਕਾਇਤ ਕਰ ਦਿੱਤੀ ਸੀ ਦੌਲਤ ਖਾਨ ਨੂੰ ਕਿ ਨਾਨਕ ਸਾਰੀ ਰਸਤ ਉਵੇਂ ਲੁਟਾਈ ਜਾਂਦਾ ਆ, ਅਤੇ ਉੱਥੇ ਲੇਖਾ ਜੋਖਾ ਹੋਇਆ ਸੀ। ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਮਾਤਾ ਸੁਲੱਖਣੀ ਜੀ ਵਿਆਹਣ ਤੋਂ ਗੁਰੂ ਨਾਨਕ ਸਾਹਿਬ ਜੀ ਜਦੋਂ ਵਿਆਹ ਕੇ ਲਿਆਏ ਸੀ, ਅਤੇ ਉਸ ਤੋਂ ਬਾਅਦ ਵਿੱਚ ਬਾਬਾ ਸ਼੍ਰੀ ਚੰਦ, ਬਾਬਾ ਲక్ష్ਮੀ ਦਾਸ ਜੀ ਦਾ ਜਨਮ ਹੋਇਆ। ਗੁਰਦੁਆਰਾ ਸੰਤਘਾਟ ਸਾਹਿਬ, ਜਿੱਥੇ ਕਿ ਤਿੰਨ ਦਿਨ ਇਸੇ ਵੇਈਂ ਦੇ ਵਿੱਚ ਅਲੋਪ ਰਹਿਣ ਤੋਂ ਬਾਅਦ ਵਿੱਚ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਏਕਤਾ ਦਾ ਸੁਨੇਹਾ ਲਾਇਆ ਅਤੇ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਇੱਥੋਂ ਹੀ ਹੋਈ ਸੀ। ਸੋ ਇਹ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋਏ ਤੇ ਤੁਸੀਂ ਗੁਰਦੁਆਰਾ ਸੇਹਰਾ ਸਾਹਿਬ ਵੀ, ਜਿੱਥੇ ਪੰਜਵੇਂ ਪਾਤਸ਼ਾਹ ਆਪਣੇ ਪੁੱਤਰ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਿਆਹੁਣ ਲਈ ਡੱਲਾ ਸਾਹਿਬ ਦੇ ਵਿੱਚ ਆਏ ਸੀ, ਤਾਂ ਸਿਹਰਾਬੰਦੀ ਵੇਈਂ ਪਾਰ ਕਰਕੇ ਕੀਤੀ ਸੀ। ਸੋ ਇਹਨਾਂ ਗੁਰੂ ਘਰਾਂ ਦੇ ਦਰਸ਼ਨ ਵੀ ਦਿਦਾਰੇ ਵੀ ਕਰ ਸਕਦੇ ਹੋ ਤੁਸੀਂ ਸਾਰੇ। ਨਾਲ ਦੀ ਨਾਲ ਵੇਈਂ ਦੀ ਵਰ੍ਹੇਗੰਢ ਵੀ ਆਪਾਂ ਮਨਾਵਾਂਗੇ। ਵੈਸੇ ਤਾਂ ਪਵਿੱਤਰ ਪਹਿਲਾਂ ਤੋਂ ਹੀ ਆ, ਪਰ ਕਹਿੰਦੇ ਨਹੀਂ ਹੁੰਦੇ ਕਿ ਜੀਵਨ ਜਦੋਂ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਆ ਅਤੇ ਉਹ ਦੁਬਾਰਾ ਲੀਹ 'ਤੇ ਚਲੇ ਜਾਵੇ, ਉਹ ਦੂਸਰਾ ਜਨਮ ਹੀ ਕਿਹਾ ਜਾਂਦਾ ਹੈ। ਅਤੇ ਇਹ ਦੂਸਰਾ ਜਨਮ ਹੀ ਹੈ ਇਸ ਵੇਈਂ ਦਾ ਵਿਚਾਰੀ ਦਾ, ਕਿਉਂਕਿ ਬਾਅਦ ਵਿੱਚ ਜਦੋਂ ਸੇਵਾ ਦੇ ਕਾਰਜ ਸ਼ੁਰੂ ਹੋਏ, ਜੋ ਸਾਰੇ ਸ਼ਹਿਰ ਦਾ ਮੈਂ ਉਹੀ ਕਹਿੰਦੀ ਕਿ ਜੋ ਘਰੇ ਨਹੀਂ ਤੁਸੀਂ ਸਾਂਭ ਸਕਦੇ, ਸਾਰਾ ਕੁਛ ਇੱਧਰ ਸਿੱਟਿਆ ਜਾਂਦਾ ਸੀ, ਚੋਰੀਆਂ ਡਕੈਤੀਆਂ ਸਭ ਕੁਛ ਇੱਧਰਲੀ ਸਾਈਡ 'ਤੇ ਹੋਣ ਲੱਗ ਗਿਆ ਸੀ। ਤਾਂ ਅੱਜ ਉਹਦੀ ਨੁਹਾਰ ਬਦਲੀ ਆ, ਤਾਂ ਫਿਰ ਸਾਡਾ ਵੀ ਮੁੱਢਲਾ ਫਰਜ਼ ਬਣਦਾ ਹੈ ਕਿ ਇਹਨਾਂ ਕਾਰਜਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ। ਤਾਂ ਇੱਕ ਹੋਰ ਸ਼ਬਦ ਆਪਾਂ ਆਮ ਹੀ ਘਰਾਂ ਦੇ ਵਿੱਚ ਕਹਿ ਦਿੰਦੇ ਹਾਂ ਕਿ ਮੇਲਾ ਦੇਖਣਾ ਜਾਂ ਰੌਣਕ ਮੇਲਾ ਦੇਖਣ ਜਾਣਾ, ਉਹ ਤੁਹਾਡੀ ਸਮਝ ਆ। ਰੌਣਕ ਮੇਲਾ ਬਾਜ਼ਾਰਾਂ ਦੇ ਵਿੱਚ ਹੁੰਦਾ ਜੀ, ਜਿੱਥੇ ਕਿ ਮਤਲਬ ਤੁਸੀਂ ਖਰੀਦੋ ਫਰੋਖਤ ਕਰਨੀ ਆ, ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨਾ। ਮੈਂ ਸੋਹਣੀਆਂ ਤਾਂ ਸ਼ਬਦ ਵਰਤਿਆ ਕਿਉਂਕਿ ਅਸੀਂ ਸਾਰੇ ਚੀਜ਼ਾਂ ਜੋ ਦਿਖਾਵਾ ਦਿੰਦਾ ਆ, ਅਸੀਂ ਉਹਦੇ ਵੱਲ ਨੂੰ ਭੱਜਦੇ ਹਾਂ। ਤਾਂ ਉਹ ਖਰੀਦੋ ਫਰੋਖਤ ਵੱਲ ਨਹੀਂ, ਇੱਥੇ ਇੱਥੇ ਗੁਰੂ ਦੀ ਉਸਤਤ, ਬਾਬੇ ਨਾਨਕ ਦੀ ਉਸਤਤ, ਵਾਤਾਵਰਨ ਦੀ ਗੱਲ ਅਤੇ ਸਾਡੇ ਆਉਣ ਵਾਲੇ ਸਹੀ ਸਮੇਂ ਦੀ ਗੱਲ ਹੋਣੀ ਆ। ਤਾਂ ਸਾਡਾ ਆਪਣਾ ਵੀ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਇਓ, ਕਿਉਂਕਿ ਨਵੀਂ ਪੀੜ੍ਹੀ ਨੂੰ ਜਿੰਨਾ ਅਸੀਂ ਇਹੋ ਜਿਹੇ ਕਾਰਜਾਂ ਦੇ ਵਿੱਚ ਅੱਗੇ ਲੈ ਕੇ ਜਾਵਾਂਗੇ, ਤਾਂ ਉਹਨਾਂ ਦਾ ਝੁਕਾਅ, ਉਹਨਾਂ ਦਾ ਰੁਝਾਨ ਫਿਰ ਹੀ ਵਧੂਗਾ ਗੁਰੂ ਵੱਲ ਨੂੰ ਅਤੇ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ। ਆਓ ਫਿਰ ਇਹਨਾਂ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਤੇ ਹੁਣ ਮੈਂ ਤੁਹਾਡੇ ਤੋਂ ਇੱਕ ਹੋਰ ਸੁਨੇਹੇ ਦੀ ਵੀ ਮੰਗ ਕਰਾਂਗੀ। ਸੁਨੇਹਾ ਇਹ ਕਿ ਤੁਸੀਂ ਕਦੋਂ, ਕਿੱਥੇ ਤੇ ਕਿਵੇਂ ਪਹੁੰਚ ਸਕਦੇ ਹੋ। ਰਸਤਿਆਂ ਦੀ ਵੀ ਤੁਹਾਨੂੰ ਦੱਸਾਂਗੇ ਕਿੱਧਰ ਕਿੱਧਰ ਦੀ ਤੁਸੀਂ ਆ ਸਕਦੇ ਹੋ, ਪਰ ਉਸ ਤੋਂ ਪਹਿਲਾਂ ਇੱਕ ਸੋਹਣਾ ਜਿਹਾ ਪੈਗਾਮ ਸੁਣਦੇ ਹਾਂ ਤੇ ਉਸ ਤੋਂ ਪਾਰ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਆਪ ਸਭ ਦੇ ਨਾਲ ਰੂਬਰੂ ਹੁੰਨੇ ਆ। ਸੋ ਜਾਣਾ ਕਿਤੇ ਨਹੀਂ ਜੀ, ਸੁਣਦੇ ਰਹਿਣਾ ਅਵਤਾਰ ਰੇਡੀਓ ਸੀਚੇਵਾਲ ਕੁਝ।